ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਤਾਂ ਜੀ ਅੱਜ ਸਾਡਾ ਵੀਡੀਓ ਵਿੱਚ ਬਾਜ਼ਾਰ ਹੋਣ ਵਾਲਾ ਹੈ ਜੀ ਲੁਧਿਆਣੇ ਦਾ ਫੀਲਡਗੰਜ ਬਾਜ਼ਾਰ, ਜਿੱਥੇ ਕਿ ਜੀ ਅਸੀਂ ਤੁਹਾਨੂੰ Wholesale Market ਦੱਸਾਂਗੇ ਜੀ। ਹੋਲਸੇਲ ਪਲੱਸ ਰਿਟੇਲ ਦੋਨੋਂ ਮਾਰਕੀਟ ਹੋਣ ਵਾਲੀ ਹੈ। ਤਾਂ ਦੇਖੋ ਜੀ, ਉਹ ਹੈ ਜੀ ਸਾਹਮਣੇ ਲਾਲ ਕਲਰ ਦੀ ਜਿਹੜੀ ਬਿਲਡਿੰਗ ਹੈ ਸਾਰੀ ਜੀ ਜਾਮਾ ਮਸਜਿਦ ਹੈ। ਤਾਂ ਦੇਖੋ ਜੀ, ਉਸ ਦੇ ਬਿਲਕੁਲ ਸਾਹਮਣੇ ਹੀ ਜਿੰਨੀ ਵੀ ਤੁਹਾਨੂੰ ਗਲੀਆਂ ਦਿਖਣਗੀਆਂ, ਕੂਚੇ ਦਿਖਣਗੇ, ਉਹ ਸਾਰੀਆਂ ਦੀਆਂ ਸਾਰੀਆਂ ਜੀ Wholesale Market ਨੇ। ਇੱਥੇ ਤੁਹਾਨੂੰ ਮਨਿਆਰੀ ਦਾ ਸਾਮਾਨ, ਸੂਟਾਂ ਦਾ ਸਾਮਾਨ, ਜੁੱਤੀਆਂ ਦਾ ਸਾਮਾਨ, ਪਲਾਸਟਿਕ ਦੇ ਡੱਬਿਆਂ ਦਾ ਸਾਮਾਨ, ਰਸੋਈ ਦਾ ਸਾਮਾਨ, ਕੁਝ ਵੀ ਤੁਸੀਂ ਲੈਣਾ, ਆਪਣੀ ਦੁਕਾਨ ਵਾਸਤੇ ਲੈਣਾ ਜਾਂ ਕੋਈ ਨਵਾਂ ਬਿਜ਼ਨਸ ਕਰਨਾ, ਇੱਦਾਂ ਦਾ ਮਤਲਬ ਇਕੱਠਾ ਸਮਾਨ ਚੱਕਣਾ, ਤਾਂ ਜੀ ਤੁਸੀਂ ਆ ਜਾਮਾ ਮਸਜਿਦ ਵਾਲੀ ਸਾਹਮਣੇ ਵਾਲੀ ਜਿੰਨੀਆਂ ਵੀ ਦੁਕਾਨਾਂ ਨੇ, ਇਹ ਸਾਰੀਆਂ ਜੀ Wholesale Market ਨੇ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਮਤਲਬ ਆਲੇ ਦੁਆਲੇ ਦਾ ਜਿੰਨਾ ਵੀ ਏਰੀਆ ਹੈ ਜੀ, ਲੁਧਿਆਣੇ ਦੀਆਂ ਸਭ ਤੋਂ ਪੁਰਾਣੀਆਂ ਹੋਲਸੇਲ ਦੁਕਾਨਾਂ ਨੇ ਇਹ ਜੀ। ਬਹੁਤ ਪੁਰਾਣੀਆਂ ਦੁਕਾਨਾਂ ਹੈ, ਜਦੋਂ ਦਾ ਲੁਧਿਆਣਾ ਬਣਿਆ ਹੈ ਜੀ ਉਸ ਟਾਈਮ ਦੀਆਂ ਇਹ ਦੁਕਾਨਾਂ ਹੈ ਜੀ। ਤਾਂ ਅੱਜ ਦੀ ਸਾਡੀ ਵੀਡੀਓ ਇਹੀ ਵਾਲੀ ਹੋਣ ਵਾਲੀ ਹੈ, ਸਾਰੀ ਦੀ ਸਾਰੀ ਵੀਡੀਓ ਮਾਰਕੀਟ ਦੇ ਵੀਡੀਓ ਹੋਣ ਵਾਲੀ ਹੈ, ਤਾਂ ਪਲੀਜ਼ ਤੁਸੀਂ ਵੀਡੀਓ ਵਿੱਚ ਬਣੇ ਰਹੋ। ਤਾਂ ਜੀ ਆਹ ਦੇਖੋ, ਸਭ ਤੋਂ ਪਹਿਲਾਂ ਇੱਕ ਸੂਟਾਂ ਦੀ ਦੁਕਾਨ ਸੀਗੀ। ਇੱਥੇ ਇਹਨਾਂ ਦੇ ਰੇਟ ਕਾਫੀ ਜ਼ਿਆਦਾ ਸਸਤੇ ਸੀਗੇ। ਆਹ ਵਾਲੇ ਟੋਪ ਇੱਥੇ ਸੌ ਸੌ ਰੁਪਏ ਦੇ ਲਗਾਏ ਹੋਏ ਨੇ ਤੇ ਆਹ ਵਾਲੇ ਸੂਟਾਂ ਦੀ ਸੇਲ ਇੱਥੇ ਜੀ ਸਾਢੇ ਤਿੰਨ ਤਿੰਨ ਸੌ ਰੁਪਏ ਦੀ ਲੱਗੀ ਹੋਈ ਹੈ ਜੀ। ਗਰਮੀਆਂ ਵਾਲੇ ਸੂਟ ਹੈ, ਇੱਦਾਂ ਡਿਜ਼ਾਈਨ, ਪ੍ਰਿੰਟ, ਕਲੈਕਸ਼ਨ ਬਹੁਤ ਜ਼ਿਆਦਾ ਹੈ ਜੀ। ਇਹਨਾਂ ਨੇ ਟਰਾਂਸਪੇਰੈਂਟ ਲਿਫਾਫਿਆਂ ਵਿੱਚ ਪਾ ਕੇ ਰੱਖੇ ਹੋਏ ਨੇ ਜੀ, ਵਿਦ ਦੁਪੱਟੇ ਹੈ ਜੀ। ਆ ਇੱਕ ਬਲੈਕ ਕਲਰ ਦਾ ਸੀਗਾ, ਕਢਾਈਆਂ ਵਾਲੇ ਸੂਟ ਹੈ, ਇਹ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਸੀਗੇ ਤੇ ਮਤਲਬ ਕਾਫੀ ਅੱਛੀ ਕਲੈਕਸ਼ਨ ਹੈ, ਬਿਲਕੁਲ ਗਰਮੀਆਂ ਵਾਲੇ ਸੂਟ ਹੈ। ਤਾਂ ਜੀ ਆ ਥੋੜ੍ਹਾ ਜਿਹਾ ਇੱਦਾਂ ਸਾਈਡ ਤੇ ਨਾਲ ਅਸੀਂ ਦੇਖੂਗੇ, ਉੱਥੇ ਤੁਹਾਨੂੰ ਆਹ ਵਾਲੇ ਸੂਟ ਸੀਗੇ ਜੀ, ਇਹ ਸੀਗੇ ਤਿੰਨ ਤਿੰਨ ਸੌ ਰੁਪਏ ਦੀ ਸੇਲ ਵਿੱਚ, ਜਿਹੜੇ ਆ ਡੱਬਿਆਂ ਦੇ ਦੂਸਰੀ ਸਾਈਡ ਰੱਖੇ ਹੋਏ ਨੇ। ਆਹ ਵਾਲੇ ਸੂਟ ਸੀਗੇ ਜੀ ਤਿੰਨ ਤਿੰਨ ਸੌ ਰੁਪਏ ਦੇ। ਇਹ ਮਤਲਬ ਚਾਹੇ ਇਹਦੇ ਨਾਲ ਤੁਸੀਂ ਪੈਂਟ ਪਲਾਜ਼ੋ ਬਣਾਓ, ਸਲਵਾਰ ਬਣਾਓ, ਇਹ ਕਾਫੀ ਵਧੀਆ ਸੂਟ ਸੀਗੇ ਗਰਮੀਆਂ ਵਾਲੇ ਹਲਕੇ ਸੂਟ, ਜਿਹੜੇ ਬਿਨਾਂ ਕਢਾਈਆਂ ਤੋਂ ਹੁੰਦੇ ਆ ਨਾ, ਜ਼ਿਆਦਾ ਕਢਾਈਆਂ ਨਹੀਂ ਇਹਦੇ ਪਰ ਸੀਗੀਆਂ ਤੇ ਮਿਕਸ ਸੀਗੇ ਸਾਰੇ ਸੂਟ। ਕਹਿਣ ਤੋਂ ਭਾਵ ਕਿ ਕਾਫੀ ਅੱਛੀ ਕਲੈਕਸ਼ਨ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਇਹਨਾਂ ਦੀ ਆ ਬਿਲਕੁਲ ਇਹ ਵੀ ਇਹਨਾਂ ਦੀ ਉਹੀ ਸ਼ੋਪ ਹੈ ਜੀ। ਆਹ ਦੇਖੋ, ਇੱਥੇ ਰਿਓਨ ਦਾ ਕੱਪੜਾ ਸੀਗਾ ਕਾਫੀ ਅੱਛਾ। ਇਹ ਸਾਨੂੰ ਫੀਲਡਗੰਜ ਬਾਜ਼ਾਰ ਵਿੱਚ ਦੱਸਿਆ ਗਿਆ ਸੀਗਾ ਮੇਰੀ ਪਿਛਲੀ ਵੀਡੀਓ ਵਿੱਚ ਢਾਈ ਸੌ ਰੁਪਏ ਦਾ ਸਾਢੇ ਤਿੰਨ ਮੀਟਰ ਜਾਂ ਤਿੰਨ ਮੀਟਰ ਹੈ ਨਾ ਜੀ, ਤੇ ਇੱਥੇ ਸਾਨੂੰ ਇਹ ਦੇਣਗੇ ਜੀ ਢਾਈ ਸੌ ਰੁਪਏ ਦਾ ਪੰਜ ਮੀਟਰ। ਵੱਡੇ ਪੰਨੇ ਦਾ ਇਹ ਸੂਟ ਬਣੇਗਾ ਜੀ, ਪੂਰਾ ਆਲ ਓਵਰ ਸੂਟ ਹੈ ਇਸ ਤਰ੍ਹਾਂ, ਮਤਲਬ ਢਾਈ ਢਾਈ ਸੌ ਰੁਪਏ ਦਾ, ਕਿਉਂਕਿ ਇਹ ਜਿਹੜੇ ਅੰਦਰ ਬਾਜ਼ਾਰ ਹੁੰਦੇ ਨਾ, ਉਹਨਾਂ ਦੀਆਂ ਦੁਕਾਨਾਂ ਦਾ ਰੇਟ ਹੁੰਦਾ ਉਹ ਕਾਫੀ ਮਤਲਬ ਹੱਦ ਤੱਕ ਸਹੀ ਹੁੰਦਾ ਜੀ। ਤਾਂ ਦੇਖੋ ਜੀ, ਗਰਮੀਆਂ ਦੀ ਕਲੈਕਸ਼ਨ ਹੈ, ਆਲ ਓਵਰ ਇੱਦਾਂ ਤੁਹਾਨੂੰ ਪ੍ਰਿੰਟ ਮਿਲਣਗੇ।
ਸਾਰਿਆਂ ਦੇ ਕੋਈ ਵੀ ਤੁਸੀਂ ਲਓ ਇੱਥੇ, ਕੋਈ ਢਾਈ ਸੌ ਰੁਪਏ ਦਾ ਸੀਗਾ, ਉਹ ਪਰਲੀ ਸਾਈਡ ਜਿਹੜੇ ਮੈਂ ਦਿਖਾਏ ਉਹ ਤਿੰਨ ਸੌ, ਸਾਢੇ ਤਿੰਨ ਸੌ ਸੀਗੇ। ਤਾਂ ਪੂਰਾ ਢੇਰ ਢਾਈ ਸੌ ਰੁਪਏ ਦਾ ਲੱਗਿਆ ਹੋਇਆ ਸੀਗਾ। ਤਾਂ ਜੀ ਚਲੋ ਹੁਣ ਅਸੀਂ ਚੱਲਦੇ ਹਾਂ ਅੱਗੇ। ਤਾਂ ਦੇਖੋ ਜੀ, ਦੋਨੇ ਪਾਸੇ ਦੁਕਾਨਾਂ ਸਜੀਆਂ ਨੇ ਸਾਰੇ। ਇੱਥੇ ਤੁਹਾਨੂੰ ਅੰਡਰ ਗਾਰਮੈਂਟਸ, ਰਸੋਈ ਦੇ ਜਿਵੇਂ ਪੌਣੇ ਹੋਏ, ਆਪਣੇ ਨਾਲੇ ਹੋਏ, ਚੂੜੀਆਂ ਹੋਈਆਂ, ਇੱਦਾਂ ਰਸੋਈ ਦੇ ਸਕਰੋਚ ਵਾਈਟ ਹੋਏ ਸਮਾਨ, ਇੱਦਾਂ ਦਾ ਕੋਈ ਵੀ ਸਮਾਨ ਲੈਣਾ ਤੁਸੀਂ, ਮਨਿਆਰੀ ਦੀਆਂ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਹੈ ਜੀ ਹੋਲਸੇਲ। ਅਤੇ ਵਿਆਹਾਂ ਸ਼ਾਦੀਆਂ ਵਾਸਤੇ ਜਿਵੇਂ ਮੰਨ ਲਓ ਆਪਣਾ ਬਰਾਈਡਲ ਸਮਾਨ ਲੈਣਾ ਹੁੰਦਾ ਜੀ, ਪਰਾਂਦੇ ਵਗੈਰਾ, ਸੱਗੀ ਫੁੱਲ ਵਗੈਰਾ, ਉਹ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਹੀ ਮਿਲਣਗੀਆਂ। ਬੱਚਿਆਂ ਦੇ ਅੰਡਰ ਗਾਰਮੈਂਟਸ, ਬਨੈਣਾਂ ਹੋਈਆਂ, ਨਿੱਕਰਾਂ ਹੋਈਆਂ, ਲੇਡੀਜ਼ ਦੀ ਪੈਂਟੀਜ਼ ਹੋਈ, ਆਪਣੀ ਬਰਾ ਹੋਈ, ਜਿੰਨੇ ਵੀ ਇੱਥੇ ਤੁਹਾਨੂੰ ਮਤਲਬ ਦੁਕਾਨਾਂ ਦਿਖਣਗੀਆਂ, ਇੱਥੇ ਸਭ ਤੋਂ ਵੱਧ ਦੁਕਾਨਾਂ ਜੀ ਹੋਲਸੇਲ ਵਾਲੀਆਂ। ਇਹ ਦੇਖੋ ਜੀ, ਜਿਵੇਂ ਆ ਟਰਾਂਸਪੇਰੈਂਟ ਲਿਫਾਫਿਆਂ ਵਿੱਚ ਢੇਰ ਲੱਗਿਆ ਹੋਇਆ ਹੈ ਜੀ, ਇਹ ਸਾਰਾ ਜੀ ਹੋਲਸੇਲ ਸਮਾਨ ਹੀ ਹੈ ਜੀ। ਇਹ ਉਹਨਾਂ ਨੂੰ ਪਤਾ ਹੋਣਾ ਜੀ ਜਿਹੜੇ ਇੱਥੇ ਸਮਾਨ ਲੈ ਕੇ ਜਾਂਦੇ ਨੇ। ਫਿਰ ਵੀ ਮੈਂ ਤੁਹਾਨੂੰ ਦੱਸ ਦੇਵਾਂ, ਰੇਲਵੇ ਸਟੇਸ਼ਨ ਤੋਂ ਜਸਟ ਪੰਜ ਮਿੰਟ ਦੀ ਦੂਰੀ ਤੇ ਇਹ ਵਾਲਾ ਬਾਜ਼ਾਰ ਹੈ ਜੀ। ਤੇ ਲੁਧਿਆਣੇ ਦਾ ਕਾਫੀ ਸਸਤਾ ਤੇ ਕਾਫੀ ਪੁਰਾਣਾ ਬਾਜ਼ਾਰ ਹੈ ਜੀ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਾਲੀ ਮਾਰਕੀਟ, ਤੇ ਇਸ ਮਾਰਕੀਟ ਨੂੰ ਫੀਲਡਗੰਜ ਦੀ ਮਾਰਕੀਟ ਵੀ ਕਿਹਾ ਜਾਂਦਾ ਹੈ। ਤਾਂ ਦੇਖੋ ਜੀ, ਜਿੱਧਰ ਮਰਜ਼ੀ ਤੁਸੀਂ ਦੇਖੋ, ਸਭ ਪਾਸੇ ਤੁਹਾਨੂੰ ਦੁਕਾਨਾਂ ਦਿਖਣਗੀਆਂ, ਜੋ ਕਿ ਹੋਲਸੇਲ ਪਲੱਸ ਰਿਟੇਲ ਦੋਨੋਂ ਹੀ ਹੈ। ਅਗਰ ਤੁਸੀਂ ਰਿਟੇਲ ਦਾ ਸਮਾਨ ਵੀ ਲਵੋਗੇ ਨਾ, ਉਹ ਵੀ ਜੀ ਤੁਹਾਨੂੰ ਇੱਥੇ ਹੋਲਸੇਲ ਹੀ ਮਿਲੇਗਾ। ਤਾਂ ਦੇਖੋ ਜੀ, ਇਸ ਤਰ੍ਹਾਂ ਪੂਰੇ ਲਿਫਾਫਿਆਂ ਦੇ ਲਿਫਾਫੇ ਬਾਹਰ ਰੱਖੇ ਹੋਏ ਨੇ ਆ, ਜਿਵੇਂ ਰਸੋਈ ਦੇ ਪੌਣੇ ਹੋਏ, ਆਪਣੇ ਇੱਦਾਂ ਦਾ ਮਤਲਬ ਰਸੋਈ ਨਾਲ ਰਿਲੇਟਡ ਕੋਈ ਵੀ ਸਮਾਨ ਲੈਣਾ, ਛੋਟੇ ਹੈਂਡ ਤਾਵਲ ਹੋਏ, ਆਪਣਾ ਇੱਧਰ ਜਰਾਬਾਂ ਹੋਈਆਂ, ਮਤਲਬ ਡਾਈਪਰਾਂ ਦੇ ਸੈੱਟ ਹੋਏ, ਉਹ ਕੋਈ ਵੀ ਤੁਹਾਨੂੰ ਇੱਥੇ ਸਹੀ ਰੇਟ 'ਤੇ ਮਿਲ ਜਾਵੇਗਾ ਜੀ। ਆਹ ਸੀਗੀ ਇੱਥੇ ਜੀ ਸੇਲ, ਇੱਕ ਅੰਕਲ ਲਗਾ ਕੇ ਬੈਠੇ ਹੋਏ ਸੀਗੇ ਦੁਕਾਨ ਦੇ ਬਾਹਰ। ਇਹ ਸੀਗੀ ਜੀ ਪੰਜ ਰੁਪਏ ਤੋਂ ਸੇਲ ਸਟਾਰਟ ਹੋ ਜਾਂਦੀ ਜੀ, ਪੰਜ ਰੁਪਏ, ਦਸ ਰੁਪਏ, ਵੀਹ ਰੁਪਏ, ਤਿੰਨ ਇੱਦਾਂ ਮਤਲਬ ਸੇਲ ਸੀਗੀ ਇੱਥੇ। ਆ ਹੇਅਰ ਕਲਿੱਪਸ ਹੋਏ, ਆ ਇੱਦਾਂ ਹੇਅਰ ਬੈਂਡ ਹੋਏ, ਕਲਚਰ ਹੋਏ, ਆਹ ਵਾਲੇ ਬ੍ਰੈਸਲੇਟ ਜੇ ਪੰਜ ਪੰਜ ਰੁਪਏ ਦੇ ਸੀਗੇ ਇੱਥੇ। ਮਤਲਬ ਕਾਫੀ ਸਸਤਾ ਸਮਾਨ ਹੈ ਅਗਰ ਅਸੀਂ ਰਿਟੇਲ ਦੀਆਂ ਦੁਕਾਨਾਂ ਵਿੱਚੋਂ ਨਾ ਲੈ ਕੇ ਇਹਨਾਂ ਦੁਕਾਨਾਂ 'ਤੇ ਸਮਾਨ ਖਰੀਦਿਆ ਜਾਵੇ। ਬਿਲਕੁਲ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਇਹ ਵਾਲੇ ਬਾਜ਼ਾਰ ਹੈ ਜੀ। ਤਾਂ ਦੇਖੋ ਇੱਥੇ ਆ ਜਿਹੜੇ ਕਲਚਰ ਹੈ, ਆਹ ਟੋਪਸ ਹੈ ਜੀ, ਇੱਥੇ ਦਸ ਦਸ ਰੁਪਏ ਦੇ ਮਿਲ ਰਹੇ ਸੀਗੇ ਜੋੜੀ, ਤੇ ਜਿਹੜੇ ਬਾਹਰ ਸਾਨੂੰ ਆਮ ਦੁਕਾਨਾਂ 'ਤੇ ਵੀਹ ਰੁਪਏ, ਪੱਚੀ ਰੁਪਏ ਮਿਲਦੇ ਨੇ। ਆਹ ਵਾਲੇ ਹੇਅਰ ਬੈਂਡ ਪੰਜ ਪੰਜ ਰੁਪਏ ਦੇ ਰੱਖੇ ਹੋਏ ਸੀਗੇ। ਆਹ ਵਾਲਾ ਬ੍ਰੈਸਲੇਟ ਸੀਗਾ, ਇਹ ਸੀਗਾ ਜੀ ਇੱਥੇ ਪੰਜ ਪੰਜ ਰੁਪਏ ਦਾ। ਦੇਖੋ ਜੀ, ਬਾਹਰ ਸਾਨੂੰ ਨੋਰਮਲੀ ਦਸ ਰੁਪਏ ਦਾ, ਪੰਦਰਾਂ ਰੁਪਏ ਦਾ ਮਿਲਦਾ ਹੈ ਜੀ, ਇਸ ਤਰ੍ਹਾਂ ਮਤਲਬ ਟਰਾਂਸਪੇਰੈਂਟ 'ਚ ਮੋਤੀਆਂ ਵਾਲਾ ਹੈ ਨਾ ਜੀ। ਤਾਂ ਦੇਖੋ ਜੀ, ਕਾਫੀ ਸਸਤੀ, ਮਤਲਬ ਇੱਦਾਂ ਹੋਲਸੇਲ ਕਾਫੀ ਰੇਟ ਇਹਨਾਂ ਦਾ ਸਸਤਾ ਏ। ਆਹ ਲਿਪਸਟਿਕਾਂ ਸੀਗੀਆਂ ਇੱਥੇ, ਇਹ ਸਿਰਫ ਅਰੇ ਵੀਹ ਵੀਹ ਰੁਪਏ ਦੀ ਲਿਪਸਟਿਕ ਹੈ ਜੀ, ਜਿਹੜਾ ਮਰਜ਼ੀ ਕਲਰ ਲਵੋ, ਕਾਫੀ ਕਲਰ ਹੈ, ਬਰੱਸ਼ ਵਾਲੀ ਲਿਪਸਟਿਕਾਂ ਏ ਤੇ ਕਾਫੀ ਮਤਲਬ ਪੰਜ ਤੋਂ ਛੇ ਘੰਟੇ ਆਰਾਮ ਨਾਲ ਨਿਕਲ ਜਾਂਦੇ ਨੇ ਜੀ ਲਗਾ ਕੇ। ਤਾਂ ਚਲੋ ਜੀ, ਹੁਣ ਅਸੀਂ ਅੱਗੇ ਵੱਧਦੇ ਹਾਂ। ਦੇਖੋ ਜੀ, ਇੱਦਾਂ ਪੂਰਾ ਇਹਨਾਂ ਨੇ ਸਮਾਨ ਬਾਹਰ ਲਗਾਇਆ ਹੋਇਆ। ਇੱਕ ਵਾਰੀ ਮੈਂ ਤੁਹਾਨੂੰ ਪਿੱਛੇ ਕੈਮਰਾ ਦਿਖਾਉਂਦੀ ਹਾਂ ਘੁਮਾ ਕੇ। ਸਾਰੀ ਦੀ ਸਾਰੀ ਹੀ ਹੋਲਸੇਲ ਮਾਰਕੀਟ ਹੈ। ਆ ਜਿਵੇਂ ਪੌਣੇ ਹੋਏ ਆ, ਜੈਂਟਸ ਅੰਡਰਵੀਅਰ, ਜੈਂਟਸ ਬਨੈਣਾ, ਆਪਣੇ ਚੂੜੀਆਂ ਹੋਈਆਂ, ਚੂੜੀਆਂ ਦੀਆਂ ਵੀ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਨੇ ਜੀ, ਜਿੱਥੇ ਕਿ ਜੀ ਚੂੜੀਆਂ ਸਿਰਫ ਪੰਜ ਰੁਪਏ ਦਰਜਨ ਤੋਂ ਸਟਾਰਟ ਹੋ ਜਾਂਦੀ ਹੈ ਜੀ। ਹਾਂਜੀ, ਤਾਂ ਦੇਖੋ ਜੀ, ਇੱਥੇ ਮਨਿਆਰੀ ਦੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਾਫੀ ਸ਼ੋਪਸ ਨੇ, ਹੋਲਸੇਲ ਦੁਕਾਨਾਂ। ਜਿਹੜੇ ਇੱਥੇ ਦੁਕਾਨਦਾਰ ਇੱਥੇ ਆਉਂਦੇ ਹੋਣੇ ਸਮਾਨ ਖਰੀਦਣ, ਉਹ ਇੱਥੋਂ ਕਾਫੀ ਮਤਲਬ ਸਮਾਨ ਉਹਨਾਂ ਨੂੰ ਇੱਥੇ ਸਸਤਾ ਪੈਂਦਾ ਹੈ ਜੀ, ਕਿਉਂਕਿ ਲੁਧਿਆਣਾ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਕੱਪੜਿਆਂ ਦਾ ਤਾਂ ਗੜ੍ਹ ਹੈਗਾ ਹੀ ਹੈਗਾ ਏ। ਤੇ ਇੱਥੇ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ। ਆ ਮਨਿਆਰੀ ਦਾ ਹੋਇਆ, ਇੱਦਾਂ ਰਸੋਈ ਦਾ ਸਮਾਨ ਹੋਇਆ, ਆਪਣਾ ਵਿਆਹਾਂ ਸ਼ਾਦੀਆਂ ਦਾ ਸਮਾਨ ਲੈਣਾ, ਕੋਈ ਵੀ ਸਮਾਨ ਲੈਣਾ ਤੇ ਬਸ ਤੁਹਾਨੂੰ ਬਾਜ਼ਾਰ ਪਤਾ ਹੋਣਾ ਚਾਹੀਦਾ ਜੀ ਕਿੱਥੇ ਹੈ। ਤਾਂ ਜੀ ਇਹ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵਾਲੀ ਮਾਰਕੀਟ ਹੈ ਤੇ ਆਹ ਵਾਲੀ ਮਾਰਕੀਟ ਨੂੰ ਮਸਾਲਾ ਮਾਰਕੀਟ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਮਾਰਕੀਟ ਵਿੱਚ ਮਸਾਲੇ ਸਾਬਤ ਲਿਆ ਕੇ ਪੀਸੇ ਜਾਂਦੇ ਨੇ। ਤਾਂ ਜੀ ਆਹ ਚੌਂਕ ਵਿੱਚ ਜਾ ਕੇ ਇਹ ਸਾਰੀ ਮਾਰਕੀਟ ਇੱਥੇ ਤੁਹਾਨੂੰ ਰੇ ਮਤਲਬ ਸੂਟਾਂ ਦੀ, ਲੇਡੀਜ਼ ਸੂਟਾਂ ਦੀ ਹੋਲਸੇਲ ਮਾਰਕੀਟ ਹੈ। ਇੱਥੇ ਹੀ ਪੂਰਨ ਚੰਦ ਵਗੈਰਾ ਜਿੰਨੀਆਂ ਵੀ ਦੁਕਾਨਾਂ ਨੇ, ਉਹ ਸਾਰੀਆਂ ਇੱਥੇ ਹੀ ਹੈ। ਇਹ ਦੇਖੋ ਜੀ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਹੈ ਜੀ। ਲੇਡੀਜ਼ ਸੂਟਾਂ ਦੀਆਂ ਕਾਫੀ ਸਸਤੀਆਂ ਇੱਥੇ ਦੁਕਾਨਾਂ ਹੈ ਜੀ। ਜਿਨ੍ਹਾਂ ਨੇ ਵਿਆਹਾਂ ਵਾਸਤੇ ਇਕੱਠੇ ਲੇਡੀਜ਼ ਸੂਟ ਲੈਣੇ ਜਾਂ ਆਪਣੀ ਦੁਕਾਨ ਵਾਸਤੇ ਇਕੱਠੇ ਸੂਟ ਲੈਣੇ, ਉਹ ਤੁਸੀਂ ਇੱਥੇ ਆ ਸਕਦੇ ਹੋ ਜੀ। ਕਾਫੀ ਇਹਨਾਂ ਦਾ ਸਹੀ ਰੇਟ ਮਿਲ ਜਾਂਦਾ। ਮਤਲਬ ਜਿਹੜਾ ਮਸ਼ਹੂਰ ਪੂਰਨ ਚੰਦ ਹੈ ਜੀ, ਮੈਂ ਵੀਡੀਓ ਪਾਈ ਹੋਈ ਹੈ, ਤੁਸੀਂ ਪਲੀਜ਼ ਜਾ ਕੇ ਵੀਡੀਓ ਵੇਖ ਸਕਦੇ ਹੋ ਜੀ। ਤਾਂ ਦੇਖੋ ਜੀ, ਇੱਦਾਂ ਇਹ ਗਲੀ ਅੱਗੇ ਨਿਕਲਦੀ ਹੈ, ਤਾਂ ਸਾਹਮਣੇ ਇੱਧਰ ਖੱਬੇ ਹੱਥ ਜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਹੈ ਤੇ ਸੱਜੇ ਹੱਥ ਆਪਣਾ ਸਾਰੀ ਦੀ ਸਾਰੀ ਮਾਰਕੀਟ ਲੇਡੀਜ਼ ਸੂਟਾਂ ਦੀ, ਅਣਸਟਿਚ ਸੂਟਾਂ ਦੀ ਮਾਰਕੀਟ ਹੈ ਜੀ। ਇੱਥੇ ਲੇਡੀਜ਼ ਸੂਟ ਬਹੁਤ ਜ਼ਿਆਦਾ ਸਸਤੇ ਮਿਲਦੇ ਨੇ ਜੀ। ਤਾਂ ਦੇਖੋ ਜੀ, ਆਹ ਇੱਦਾਂ ਸਿੱਧੇ ਅੱਗੇ ਉਹ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਹੈ ਤੇ ਆਹ ਸਾਰੀ ਪੂਰੀ ਮਾਰਕੀਟ ਇੱਦਾਂ ਦੋਨੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਨੇ ਲੇਡੀਜ਼ ਸੂਟਾਂ ਦੀਆਂ। ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਲੇਡੀਜ਼ ਸੂਟ ਮਿਲ ਜਾਣਗੇ ਜੀ। ਗਰਮੀਆਂ ਦੇ ਹੁਣ ਕਲੈਕਸ਼ਨ ਬਹੁਤ ਜ਼ਿਆਦਾ ਆ ਚੁੱਕੇ ਨੇ ਜੀ, ਕਿਉਂਕਿ ਇੱਥੇ ਇੱਕ ਦੋ ਦੁਕਾਨਾਂ ਤਾਂ ਹੈ ਨਹੀਂ ਹੈ ਜੀ। ਸਾਰੀ ਜਿੰਨੀਆਂ ਵੀ ਤੁਸੀਂ ਦੁਕਾਨਾਂ ਦੇਖ ਰਹੇ ਹੋ, ਇਹ ਸਾਰੀ ਦੀਆਂ ਸਾਰੀਆਂ ਲੇਡੀਜ਼ ਸੂਟਾਂ ਦੀਆਂ ਦੁਕਾਨਾਂ ਨੇ ਜੀ। ਤਾਂ ਜੀ ਕਾਫੀ ਮਤਲਬ ਪੁਰਾਣੀਆਂ ਦੁਕਾਨਾਂ ਏ, ਜਦੋਂ ਦਾ ਲੁਧਿਆਣਾ ਬਣਿਆ ਉਸ ਟਾਈਮ ਦੀ ਦੁਕਾਨਾਂ ਏ। ਉਹ ਸਾਹਮਣੇ ਦੇਖੋ ਜੀ, ਪੂਰਨ ਚੰਦ ਐਂਡ ਕੰਪਨੀ ਕਰਕੇ ਨੀਲੇ ਰੰਗ ਦਾ ਬੋਰਡ ਲੱਗਿਆ ਹੋਇਆ ਹੈ ਜੀ। ਇਹ ਜੀ ਮਸ਼ਹੂਰ ਪੂਰਨ ਚੰਦ ਐਂਡ ਕੰਪਨੀ ਕਰਕੇ ਜੀ ਦੁਕਾਨ ਹੈ ਜੀ। ਇਹਨਾਂ ਦੀਆਂ ਵੀ ਕਾਫੀ ਵੀਡੀਓਜ਼ ਪਈਆਂ ਹੋਈਆਂ ਨੇ। ਇਹਨਾਂ ਦਾ ਰੇਟ ਵੀ ਕਾਫੀ ਸਹੀ ਹੁੰਦਾ। ਮਤਲਬ ਮੈਂ ਇੱਥੇ ਜਾ ਕੇ ਵੀਡੀਓ ਬਣਾਈ ਹੋਈ ਹੈ। ਤਾਂ ਦੇਖੋ ਜੀ, ਇਹਨਾਂ ਦੀ ਦੁਕਾਨ ਦੇ ਅੰਦਰ ਰਸ਼, ਬਹੁਤ ਜ਼ਿਆਦਾ ਕਲੈਕਸ਼ਨ ਹੈ, ਅਨਲਿਮਟਿਡ ਇਹਦੇ ਕੋਲ ਕਲੈਕਸ਼ਨ ਹੈ ਜੀ। ਤਾਂ ਇਸ ਤਰ੍ਹਾਂ ਦੀ ਦੋਸਤੋ ਸਾਡੇ ਚੈਨਲ Punjabi Vloggar Simar ਤੇ ਬਹੁਤ ਜ਼ਿਆਦਾ ਵੀਡੀਓਜ਼ ਨੇ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਅਗਰ ਕਿਸੇ ਨੇ ਵੀਡੀਓ ਬਣਾਵਾਣੀ ਹੈ ਸਾਡੇ ਤੋਂ, ਤਾਂ ਪਲੀਜ਼ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਜਾਂ ਫਿਰ ਸਾਨੂੰ ਮੇਲ ਕਰਕੇ ਜ਼ਰੂਰ ਦੱਸੋ। ਅਗਰ ਕੋਈ ਦੁਕਾਨਦਾਰ ਭੈਣ ਵੀਰ ਕੋਈ ਵੀਡੀਓ ਵੇਖ ਰਿਹਾ ਹੈ, ਆਪਣੀ ਦੁਕਾਨ ਦਾ ਵੀਡੀਓ ਬਣਾਉਣੀ ਹੈ, ਅਸੀਂ ਕੋਈ ਪੈਸਾ ਨਹੀਂ ਲੈਂਦੇ ਹੈ, ਤਾਂ ਤੁਸੀਂ ਆਪਣੀ ਵੀਡੀਓ ਬਣਵਾ ਸਕਦੇ ਹੋ ਜੀ ਸਾਨੂੰ ਮੇਲ ਕਰਕੇ, ਠੀਕ ਹੈ ਨਾ ਜੀ। ਤਾਂ ਜੀ ਦੋਸਤੋ, ਇਹ ਵੀਡੀਓ ਨੂੰ ਪਲੀਜ਼ ਇੱਕ ਲਾਈਕ ਕਰਕੇ ਜਾਇਓ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਤੁਹਾਨੂੰ ਲੁਧਿਆਣੇ ਦੇ ਵਧੀਆ ਵਧੀਆ ਬਾਜ਼ਾਰ ਤੇ ਦੁਕਾਨਾਂ ਦੱਸਦੇ ਹਾਂ ਜੀ, ਜੋ ਕਿ ਬਹੁਤ ਜ਼ਿਆਦਾ ਸਸਤੀਆਂ ਹੁੰਦੀਆਂ ਨੇ ਜੀ। ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਵਾਈਂਡ ਅਪ। ਅਗਲੀ ਵੀਡੀਓ 'ਚ ਮਿਲਦੇ ਹਾਂ ਲੁਧਿਆਣੇ ਦੇ ਕਿਸੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ, ਵਧੀਆ ਜਿਹੀ ਦੁਕਾਨ ਵਿੱਚ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਦੇਖਦੇ ਰਹੋ ਜੀ ਚੈਨਲ Punjabi Vloggar Simar। ਤੇ ਕਿਸੇ ਨੇ ਵੀਡੀਓ ਬਣਵਾਉਣੀ ਹੈ, ਸਾਨੂੰ ਮੇਲ ਜ਼ਰੂਰ ਕਰੋ ਜੀ, ਅਸੀਂ ਫਿਰ ਤੁਹਾਨੂੰ ਵੀਡੀਓ ਬਣਾਉਣ ਤੁਹਾਡੀ ਦੁਕਾਨ ਤੇ ਆਵਾਂਗੇ ਜੀ। ਸਤਿ ਸ਼੍ਰੀ ਅਕਾਲ।